ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ, ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ।
ਦੁਪਹਿਰ ਦਾ ਘਰ ਤੋਂ ਦੋਸਤਾਂ ਦੇ ਨਾਲ ਗਿਆ ਪੁੱਤ ਜਦੋਂ ਸਾਰੀ ਰਾਤ ਘਰ ਨਾ ਆਇਆ ਤਾਂ ਫਿਕਰਾਂ 'ਚ ਡੁੱਬੇ ਮਾਪਿਆਂ ਨੇ ਆਪਣੇ ਵੱਲੋਂ ਭਾਲ ਸ਼ੁਰੂ ਕਰ ਦਿੱਤੀ। ਪਰ ਜਦੋਂ ਪੁੱਤ ਸਾਹਿਲ ਦਾ ਕੁਝ ਵੀ ਪਤਾ ਨਾ ਲੱਗਿਆ ਤਾਂ ਮਾਪਿਆਂ ਨੂੰ ਖਬਰ ਮਿਲੀ ਕਿ ਇੱਕ ਗੰਦੇ ਨਾਲੇ 'ਚ ਰਜਾਈ 'ਚ ਲਪੇਟੀ ਇੱਕ ਮੁੰਡੇ ਦੀ ਲਾਸ਼ ਮਿਲੀ ਹੈ। ਜਿਵੇਂ ਹੀ ਲਾਸ਼ ਦੀ ਪਛਾਣ ਕਰਨ ਲਈ ਮਾਪੇ ਗਏ ਤਾਂ ਪੁੱਤ ਦੀ ਲਾਸ਼ ਵੇਖ ਕੇ ਸਾਹਾਂ ਨਿਕਲ ਗਈਆਂ। ਬਟਾਲਾ ਦੇ ਕਾਦੀਆਂ ਰੋਡ ਦੇ ਉੱਤੇ ਇੱਕ ਗੰਦੇ ਨਾਲੇ ਤੋਂ ਇਹਨਾਂ ਮਾਪਿਆਂ ਦੀ ਪੁੱਤ ਦੀ ਲਾਸ਼ ਮਿਲੀ ਹੈ। ਦੱਸਦੇ ਕਿ ਮ੍ਰਿਤਕ ਨੌਜਵਾਨ ਦੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੱਸਿਆ ਕਿ ਦੋਸਤਾਂ ਦੇ ਨਾਲ ਉਹਨਾਂ ਦਾ ਪੁੱਤ ਘਰ ਤੋਂ ਬਾਹਰ ਗਿਆ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਘਰ ਦੇ ਵਿੱਚ ਲਾਸ਼ ਬਣ ਕੇ ਆਵੇਗਾ।
ਕਦੋਂ ਦਾ ਗਿਆ ਸੀ ਘਰੋਂ?
ਘਰੋਂ ਕੱਲ ਦਾ ਗਿਆ 1:30 ਵਜੇ ਦਾ।
ਕੀ ਕਹਿ ਗਿਆ?
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੇ ਤੂੰ ਵੇਖ, ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ, ਤੂੰ ਤੇ ਮੰਗਰ।
ਮੈਂ ਵਸਾ ਨਹੀਂ ਖਾਂਦੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ।
ਹਾਂ, ਅੱਛਾ।
ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਕਿਹੜੇ ਸੀ ਮੁੰਡੇ ਉਹ?
ਮੈਨੂੰ ਨਹੀਂ ਪਤਾ ਕਿੱਥੇ ਛੱਡ ਆਏ ਆ।
ਮੁੰਡਿਆਂ ਦੀ ਪਛਾਣ?
ਨਾਲ ਆ ਸੁਮੀ ਤੇ ਨਾਲ ਕੁੱਟਾ ਸੀ। ਮੈਂ ਇਹਨਾਂ ਨੂੰ ਰਾਤ ਦੀ ਕਹਿਣ ਡਈ, ਮੇਰਾ ਮੁੰਡਾ ਲੱਭ ਕੇ ਲਿਆ ਦੋ, ਮੇਰਾ ਮੁੰਡਾ ਲੱਭ ਕੇ ਲਿਆ ਦੋ।
ਜੀਤਾ ਮੇਰਾ ਨਾਂ, ਸਾਹਿਲ ਇਹਦਾ ਨਾਂ ਸੀ। ਇਹ ਕੱਲ ਦਾ 3 ਵਜੇ ਤੱਕ ਗਿਆ ਘਰੋਂ।
ਖੜਿਆ ਕਿੰਨੇ ਕਿੰਨੇ ਉਹਨਾਂ ਦਾ ਨਾਮ ਲਓ।
ਖੜੇ ਸਾਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ।
ਕਿੰਨੇ ਵਜੇ ਦਾ ਗਿਆ ਕੱਲ੍ਹ?
ਇਹ 2-3 ਵਜੇ ਤੱਕ ਗਿਆ ਘਰੋਂ, ਰਾਤ ਘਰ ਨਹੀਂ ਆਇਆ ਸਾਰੀ।
ਰਾਤ ਘਰ ਨਹੀਂ ਆਇਆ? ਤੁਸੀਂ ਪੁੱਛਿਆ ਨਹੀਂ ਸਾਰੇ ਬਾਕੀ?
ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁੱਕੇ ਆ, ਕਿਉਂਕਿ ਅਸੀਂ ਬਾਅਦ ਚ ਰਿਪੋਰਟ ਤਦ ਕਰਨੀ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ।
ਤੇ ਘਰੋਂ ਦੱਸਣਾ ਕਿਹਨਾਂ ਨੇ ਖੜਿਆ ਵਾ?
ਹਾਂਜੀ,
ਕਿੱਥੋਂ ਮਿਲਿਆ?
ਇਹਨਾਂ ਨੇ ਖੜਿਆ ਘਰੋਂ ਦੱਸ।
ਕਿੱਥੋਂ ਮਿਲਿਆ ਇਹ?
ਘਰੋਂ ਤੇ ਇਹ ਤਿੰਨੇ ਭੱਜੇ ਆ ਇਧਰੋਂ, ਇਹ ਖੁੱਡਾ ਤੇ ਉਹ ਸੰਮੀ ਤੇ ਇਹ ਇਧਰੋਂ ਸਮਾਨ ਲੈ ਕੇ ਤਿੰਨੇ ਭੱਜੇ, ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ।
ਉਰੇ ਆਓ ਇੱਧਰ, ਇੱਧਰ ਆਓ। ਕੌਣ ਕੌਣ? ਇੱਧਰ ਆਓ। ਭਾਜੀ, ਇੱਕ ਰਿਕੁਐਸਟ ਹੈ, ਕਿੱਥੋਂ ਮਿਲਿਆ ਇਹ? ਕਿੱਥੋਂ ਮਿਲਿਆ?
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ, ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਉਧਰ ਇਸ ਮਾਮਲੇ ਦੇ ਵਿੱਚ ਐਸਐਚਓ ਨੇ ਕਿਹਾ ਹੈ ਕਿ ਉਹ ਮੌਕੇ ਦੇ ਉੱਤੇ ਪਹੁੰਚੇ ਨੇ, ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਹਨਾਂ ਕਿਹਾ ਕਿ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ।
ਇਹ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਵਾਲਮੀਕੀ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਦੁਰਗਾ ਲਾਗੇ।
ਤੇ ਇਹਦੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਵੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਉਹ ਕਰਾਂਗੇ। ਦੇਖ ਰਹੇ ਹਾਂ, ਇਹਦਾ ਪੋਸਟਮਾਰਟਮ ਕਰਾਵਾਂਗੇ, ਪਤਾ ਲੱਗੇਗਾ ਕਿ ਹਾਲਾਤ ਨਾਲ ਜਿਹੜੀ ਹੈ ਇਹਦੀ ਮੌਤ ਹੋਈ ਹੈ। ਅਜੇ ਕੁਛ ਨਹੀਂ, ਅਜੇ ਤਾਂ ਇਨੀਸ਼ੀਅਲ ਅਜੇ ਆਈ ਹੈ ਤੁਹਾਡੇ ਸਾਹਮਣੇ, ਦੇਖ ਕੇ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।
ਦੱਸਦੇ ਕਿ ਪਰਿਵਾਰ ਦੇ ਵੱਲੋਂ ਕਿਤੇ ਨਾ ਕਿਤੇ ਉਸਦੇ ਦੋਸਤਾਂ ਦੇ ਉੱਤੇ ਹੀ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਫਿਲਹਾਲ ਇਹ ਤਾਂ ਪੁਲਿਸ ਦੇ ਵੱਲੋਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਨੌਜਵਾਨ ਦੀ ਮੌਤ ਕਿਉਂ ਹੋਈ ਹੈ, ਇਸ ਦੇ ਪਿੱਛੇ ਅਸਲੀ ਵਜ੍ਹਾ ਕੀ ਹੈ, ਜਾਂ ਕੋਈ ਰੰਜਿਸ਼ ਹੈ ਜਾਂ ਫਿਰ ਕੋਈ ਹੋਰ ਮਾਮਲਾ ਹੈ। ਪੁਲਿਸ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਹੀ ਅਸਲ ਸੱਚਾਈ ਸਾਹਮਣੇ ਆਵੇਗੀ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.